ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਿੰਦਰ ਸਿੰਘ ਭੱਟੀ। 21 ਦਸੰਬਰ ਨੂੰ ਐਮਸੀ ਨਗਰ ਕੌਂਸਲ ਦੀਆਂ ਹੋਣ ਜਾ ਰਹੀਆਂ ਚੋਣਾਂ ਸੰਬੰਧੀ ਅੱਜ ਖਰੜ ਵਿੱਚ ਸਰਗਰਮੀਆਂ ਬਹੁਤ ਤੇਜ਼ ਹੋ ਚੁੱਕੀਆਂ ਹੈ। ਐਮਐਲਏ ਗਗਨ ਅਨਮੋਲ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਚੰਦਰ ਜੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਆਓ ਉਸ ਦੀ ਦਿਖਾਈਏ ਤੁਹਾਨੂੰ ਲਾਈਵ ਤਸਵੀਰਾਂ।
ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਮੈਡਮ ਅਨਮੋਲ ਗਗਨ ਮਾਨ, ਮੈਡਮ ਅਨਮੋਲ ਗਗਨ ਮਾਨ।
ਇੱਥੇ ਖੜੇ ਹੋਏ ਨਾ, ਗੇਟ ਤੱਕ ਜਾਣੇ ਗੇਟ।
ਪਿੱਛੇ ਹੋ ਕੇ ਯਾਰ, ਇੱਧਰ ਇੱਧਰ ਆ ਜਾ, ਇੱਧਰ ਲੰਘ ਇੱਧਰ।
ਬਹੁਤ ਜ਼ਿਆਦਾ ਹਾਰ ਪਾ ਦੇ ਮੇਰੇ।
ਆਪਾਂ ਮਰਜੀ ਪਿੱਛੇ ਨੂੰ ਹੋਈਏ, ਆਪਾਂ ਮਰਜੀ ਪਿੱਛੇ ਨੂੰ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਨਹੀਂ, ਰਹਿਣ ਦੋ ਮੈਡਮ, ਰਹਿਣ ਦੋ।
ਆਜੋ, ਰਿਬਨ ਕਟਾ ਲਈਏ ਫਿਰ।
ਮੈਡਮ
ਪ੍ਰਧਾਨ ਜੀ, ਤੁਸੀਂ ਮਾੜਾ ਪਿੱਛੇ ਨਾ ਕਰੋ, ਸਾਈਡ ਤੇ ਆਓ।
ਮੈਡਮ ਦੇ ਪਾਓ ਮੈਡਮ। ਹਾਂ ਮੈਡਮ, ਮੈਡਮ ਤੁਹਾਡੇ ਭੈਣ ਜੀ।
ਅੰਜੂ ਮੈਮ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਚਲੋ ਆ ਜਾ ਦੀ ਪਿੱਛੇ ਨੂੰ, ਰੀਬਨ ਕੱਟ ਲੈਂਦਾ।
ਆ ਜਾਓ ਜੀ।
ਆ ਜਾਓ।
ਅਰਦਾਸ ਕਰੋ।
ਆਜੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ, ਕੋਈ ਗੱਲ ਨਹੀਂ।
ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ ਦਸਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅਰਦਾਸ। ਰਾਮ ਦਫ਼ਤਰ ਦਾ ਉਦਘਾਟਨ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਇਹਨਾਂ ਦੇ ਵੱਲੋਂ ਸੱਚੇ ਪਾਤਸ਼ਾਹ ਬੀਬੀ ਅੰਜੂ ਚੰਦਰ ਜੀ ਨੂੰ ਸੱਚੇ ਪਾਤਸ਼ਾਹ 16 ਨੰਬਰ ਵਾਰਡ ਦੇ ਵਿੱਚ ਜੋ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੀ ਟਿਕਟ ਦਿੱਤੀ ਹੈ। ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ 'ਚ ਸਾਰੀਆਂ ਸੰਗਤਾਂ ਦੀ ਅਰਦਾਸ ਹੈ। ਬੀਬੀ ਅੰਜੂ ਚੰਦਰ ਜੀ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਇਹਨਾਂ ਨੂੰ ਮਹਾਰਾਜ ਜਿਤਾਉਣਾ, ਆਪ ਜੀ ਨੇ ਮਿਹਰ ਕਰਨੀ, ਇਹਨਾਂ ਦੀ ਜਿੱਤ ਬੀਬੀ ਅਨਮੋਲ ਗਗਨ ਮਾਨ ਜੀ ਦੇ ਝੋਲੀ ਵਿੱਚ ਪਾਉਣੀ, ਮਹਾਰਾਜ ਆਪਣੀ ਸੇਵਾ ਆਪ ਕਰਾਉਣੀ, ਚੜ੍ਹਦੀਆਂ ਕਲਾ ਦੀਆਂ ਦਾਤਾਂ ਬਖਸ਼ਣੀਆਂ, ਖੁਸ਼ੀਆਂ ਬਖਸ਼ੋ। ਸਹੀ ਪਿਆਰੇ ਨੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਹਾਂਜੀ।
ਮੈਡਮ, ਵਾਰਡ ਨੰਬਰ 16 ਦੇ ਵਿੱਚ ਇਲੈਕਸ਼ਨ ਦੇ ਲਈ ਆਏ, ਉਹਦੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਜੀ, ਸੋ ਵਾਰਡ ਨੰਬਰ 16 ਖਰੜ ਦੇ ਵਿੱਚ ਅਸੀਂ ਆਪਣੇ ਉਮੀਦਵਾਰ ਅੰਜੂ ਚੰਦਰ ਜੀ ਦਾ ਜਿਹੜਾ ਅੱਜ ਅਨਾਉਂਸ ਕੀਤਾ ਹੈ, ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਹ ਖਰੜ ਦੇ ਸਾਬਕਾ ਪ੍ਰਧਾਨ ਰਹੇ ਨੇ, ਇੱਥੇ ਲੋਕਾਂ ਨੂੰ ਸੇਵਾਵਾਂ ਇਹਨਾਂ ਨੇ ਦਿੱਤੀਆਂ ਸੀ। ਸਾਡੇ ਸਮੂਹ ਵਲੰਟੀਅਰਸ ਦੀ, ਪੂਰੀ ਆਮ ਆਦਮੀ ਪਾਰਟੀ ਦੀ ਟੀਮ ਦੀ ਜਿਹੜੀ ਰਾਏ ਦੇ ਅਨੁਸਾਰ, ਉਹਨਾਂ ਦੇ ਸਰਵੇ ਦੇ ਅਨੁਸਾਰ ਤੇ ਇਹ ਅੰਜੂ ਚੰਦਰ ਜੀ ਨੂੰ ਚੁਣਿਆ ਗਿਆ ਹੈ। ਲੋਕਾਂ ਦੀ ਮੰਗ ਉੱਤੇ ਇਹਨਾਂ ਨੂੰ ਚੁਣਿਆ ਗਿਆ ਹੈ। ਸੋ ਮੈਂ ਬਹੁਤ ਬਹੁਤ ਅੰਜੂ ਚੰਦਰ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਸਾਡੇ ਪਰਿਵਾਰ ਵਿੱਚ ਉਹਨਾਂ ਨੇ ਵਾਧਾ ਕੀਤਾ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਹਰ ਬੰਦਾ ਆਮ ਆਦਮੀ ਪਾਰਟੀ ਦੇ ਵਿੱਚ ਹੋਵੇ, ਇੱਕ ਚੰਗੀ ਸੋਚ ਨੂੰ ਅਪਣਾਵੇ, ਚੰਗੀ ਰੀਹ ਉੱਤੇ ਚੱਲੇ ਤੇ ਚੰਗੇ ਲੋਕਾਂ ਦਾ, ਜਦੋਂ ਤਜਰਬੇਕਾਰ ਲੋਕਾਂ ਦਾ, ਜਿਹੜੇ ਸਮਾਜ ਲਈ ਕੰਮ ਕਰਨਾ ਚਾਹੁੰਦੇ ਆ, ਸਾਥ ਹੁੰਦਾ ਹੈ ਤੇ ਉਹ ਲੋਕਾਂ ਦੇ ਭਲੇ 'ਚ ਹੀ ਜਾਂਦਾ ਹੈ। ਸੋ ਅਸੀਂ ਇਹਨਾਂ ਨੂੰ ਇਸੇ ਮੁੱਦੇ ਉੱਤੇ ਲੈ ਕੇ ਆਏ ਹਾਂ ਕਿ ਅਸੀਂ ਡਿਵੈਲਪਮੈਂਟ ਕਰਨੀ ਹੈ ਖਰੜ ਦੀ, ਤੇਜ਼ੀ ਨਾਲ ਕਰਨੀ ਹੈ। ਸਮਾਂ ਇੱਕ ਇੱਕ ਦਿਨ ਕਰਕੇ ਵੀ ਲੰਘਦਾ ਹੈ, ਕੰਮ ਲੋਕਾਂ ਦੇ ਨਹੀਂ ਰੁਕਣੇ ਚਾਹੀਦੇ ਆ। ਇਹ ਖਰੜ ਦੇ ਲੋਕ ਭਲੀ ਭਾਂਤੀ ਜਾਣਦੇ ਆ ਕਿ ਮੇਰਾ ਜਿਹੜਾ ਏਜੰਡਾ ਹੈ ਬਤੌਰ ਐਮਐਲਏ, ਉਹਨਾਂ ਦੀ ਬੇਟੀ, ਉਹਨਾਂ ਦੀ ਭੈਣ ਹੋਣ ਦੇ ਨਾਤੇ ਉਹਨਾਂ ਦੀ ਇੱਕ ਜ਼ਿੰਮੇਵਾਰ ਅਹੁਦੇ ਤੇ ਬਿਠਾਇਆ ਮੈਨੂੰ। ਖਰੜ ਦੀ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ ਜੀ। ਵੱਡੇ ਵੱਡੇ, ਚਾਹੇ ਉਹ ਕਜੌਲੀ ਵਾਟਰ ਵਰਗੇ ਪ੍ਰੋਜੈਕਟ ਪਾਸ ਹੋਏ ਨੇ, ਐਸਟੀਪੀ ਪਾਸ ਹੋਇਆ ਹੈ, ਖਰੜ ਦੇ ਵਿੱਚ ਬਿਜਲੀ ਦੇ ਕੰਮ 30-35 ਕਰੋੜ ਦੇ ਹੋ ਗਏ ਹੈ, ਬਟ ਜਿਹੜੇ ਖਰੜ ਦੇ ਵਾਰਡਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਕੰਟਰੋਲ ਕਰਨਾ, ਕਾਬੂ 'ਚ ਕਰਨਾ, ਤੇਜ਼ੀ ਨਾਲ ਕੰਮ ਨੂੰ ਕਰਨਾ ਬੜਾ ਜ਼ਰੂਰੀ ਹੈ। ਤੇ ਮੇਰਾ ਮੁੱਦਾ ਇੱਕ ਹੀ ਹੈ, ਡਿਵੈਲਪਮੈਂਟ, ਡਿਵੈਲਪਮੈਂਟ ਤੇ ਡਿਵੈਲਪਮੈਂਟ। ਸੋ ਮੈਂ ਅੰਜੂ ਚੰਦਰ ਜੀ ਨੂੰ ਅੱਜ ਹੀ ਉਹਨਾਂ ਦੀਆਂ, ਮੈਨੂੰ ਪੂਰੀ ਉਮੀਦ ਹੈ ਕਿ ਇਹ ਇੱਕ ਜੇਤੂ ਉਮੀਦਵਾਰ ਨੇ, ਲੋਕਾਂ ਦੀ ਡਿਮਾਂਡ ਦੇ ਵਿੱਚ ਸੀਗੇ, 16 ਨੰਬਰ ਵਾਰਡ ਚਾਹੁੰਦਾ ਸੀ ਕਿ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਜਾਵੇ। ਮੈਂ ਆਪਣੇ ਸਮੁੱਚੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ, ਮੈਡਮ ਦੀ ਟੀਮ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਨਾਲ ਜੁੜਨ ਉੱਤੇ ਉਹਨਾਂ ਦਾ, ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਿੰਸੀਪਲ ਸਾਹਿਬ ਦਾ ਜੀ ਆਇਆਂ ਨੂੰ ਕਰਦੇ ਹਾਂ ਜੀ।
ਮੈਮ, ਵਾਰਡ ਨੰਬਰ 16 ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਤੁਸੀਂ ਅੰਜੂ ਚੰਦਰਾ ਜੀ ਨੂੰ ਪਾਰਟੀ ਵੱਲੋਂ ਉਤਾਰਿਆ ਗਿਆ ਹੈ।
ਜੀ ਬਿਲਕੁਲ, ਦੇਖੋ, ਲੋਕਾਂ ਦੀ ਆਵਾਜ਼ ਨੂੰ ਹੀ ਅਸੀਂ ਚੁਣਦੇ ਹਾਂ। ਲੋਕ ਜਿਸ ਨੂੰ ਚਾਹੁੰਦੇ ਨੇ, ਇਹਦਾ ਮਤਲਬ ਉਹਨੇ ਕੰਮ ਕੀਤੇ ਨੇ ਵਾਰਡ ਦੇ ਲਈ। ਲੋਕ ਜਿਸ ਨੂੰ ਚਾਹਣ, ਉਹਦੇ ਅਸੀਂ ਨਾਲ ਆ ਜੀ। ਤੇ ਜਿਹਨੂੰ ਵੀ ਅਸੀਂ ਲੈ ਕੇ ਆਉਂਦੇ ਹਾਂ, ਇੱਕ ਹੀ ਗੱਲ ਤੇ ਲੈ ਕੇ ਆਉਣਾ ਵੀ ਡਿਵੈਲਪਮੈਂਟ ਕਰਾਉਣੀ ਹੈ, ਮੁੱਦਾ ਡਿਵੈਲਪਮੈਂਟ ਰੱਖਿਓ, ਧਿਆਨ ਡਿਵੈਲਪਮੈਂਟ ਉੱਤੇ ਰੱਖਿਓ। ਤੇ ਇਹਨਾਂ ਨੇ ਮੈਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਅਸੀਂ ਮਿਹਨਤ ਕਰਾਂਗੇ, ਮਿਹਨਤ ਕਰਕੇ ਜਿਹੜਾ ਲੋਕਾਂ ਦੇ ਕੰਮ ਆ ਉਹ ਅਸੀਂ ਕਰਵਾਉਣੇ।
ਧੰਨਵਾਦ ਜੀ।
Thank you.
ਠੀਕ ਹੈ ਜੀ।
Thank you.
Anmol Gagan Mann ਜੀ, ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਵਰਕਰ, ਵਲੰਟੀਅਰ, ਅਹੁਦੇਦਾਰ, ਵਾਰਡ ਦੇ ਔਰ ਸ਼ਹਿਰ ਵਾਸੀ ਜਿੰਨੇ ਵੀ ਇਹ ਲੋਕ ਪਹੁੰਚੇ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਔਰ ਉਹਨਾਂ ਦੇ ਬ੍ਰਦਰ, ਬਾਕੀ ਜਿਹੜੇ ਵੀ ਅਹੁਦੇਦਾਰ ਹੈ, ਅਮਨ ਜੀ, ਜਿੰਨੇ ਵੀ ਜ਼ੋਨਾਂ ਦੇ ਪ੍ਰਧਾਨ ਹੈ, ਸਾਰੇ ਬੰਦਿਆਂ ਦਾ ਨਾਂ ਲੈਣਾ ਥੋੜਾ ਮੇਰੇ ਗੱਲ ਦਾ ਗੁੱਸਾ ਨਾ ਕਰੀਏ ਸਾਰੇ, ਉਹ ਟਾਈਮ ਬਹੁਤ ਘੱਟ ਹੈ। ਤੇ ਜੋ ਵੀ ਤੁਸੀਂ ਪਾਰਟੀ ਵਰਕਰਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਇਹ ਇਮਾਨਦਾਰੀ ਵਾਲੀ ਗੱਲ ਹੈ ਕਿ ਵੀ ਤੁਸੀਂ ਵਿਸ਼ਵਾਸ ਤੁਹਾਡਾ ਜਿਹੜਾ ਉਹ ਇੰਨਾ ਖਰਾ ਉਤਰੇਗਾ ਕਿ ਅਸੀਂ ਆਪਣੇ ਆਪ ਨੂੰ ਵੀ ਵੇਚ ਦਿਆਂਗੇ। ਤੁਹਾਡੇ ਕਿਸੇ ਵੀ ਵਰਕਰ ਦੇ ਪ੍ਰੋਗਰੈਸ, ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰੋਗਰੈਸ ਹੋਏਗੀ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨਾ ਇੱਕ ਵਰਕਰ ਦੀ ਡਿਊਟੀ ਹੈ। ਅਸੀਂ ਵੀ ਉਹਨੂੰ ਪਾਰਟੀ ਦੇ ਵਰਕਰ ਹਾਂ। ਨਵੇਂ ਪੁਰਾਣੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਕਈ ਵਾਰੀ ਆਪਾਂ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਕੋਈ ਡਿਸੀਜਨ ਲੈਣੇ ਪੈਂਦੇ ਆ। ਮੇਰੇ ਮੁਤਾਬਕ ਇਸ ਟਾਈਮ ਜਿਹੜੀ ਸਾਰੇ ਵਰਕਰਾਂ ਨੇ, ਸਭ ਨੇ ਸਾਥ ਦੇਣ ਦਾ ਵਾਅਦਾ ਕੀਤਾ। ਧੰਨਵਾਦ।
ਅੱਜ ਅਸੀਂ ਇਹ ਜ਼ਿੰਮੇਵਾਰੀਆਂ ਤੇ ਬੈਠੇ ਹਾਂ। ਜਿੰਨੇ ਵੀ ਸਤਿਕਾਰਯੋਗ ਸਾਡੇ ਮੈਂਬਰਸ, ਵਲੰਟੀਅਰਸ ਪਿੱਛੋਂ ਤੱਕ ਬੈਠੇ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦੀ ਹਾਂ, ਜੀ ਆਇਆਂ ਨੂੰ ਕਰਦੀ ਹਾਂ। ਤੁਹਾਡੀ ਮਿਹਨਤ ਦੇ ਸਦਕਾ ਹੀ ਅੱਜ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ। ਤੁਹਾਡੀ ਹੱਲਾਸ਼ੇਰੀ ਦੀ ਬਦੌਲਤ ਅੱਜ ਤੁਹਾਡੇ ਵਿਸ਼ਵਾਸ ਦੇ ਕਰਕੇ ਅੱਜ ਖਰੜ ਦੇ ਵਿੱਚ ਕੰਮ ਹੋ ਰਹੇ ਨੇ। ਤੁਸੀਂ ਜਿਹੜਾ ਵਿਸ਼ਵਾਸ ਦਿਖਾਇਆ ਸੀ, ਉਹਦੀ ਸਦਕਾ ਬਹੁਤ ਸਾਰੇ ਕੰਮ ਕਰਨ ਦੇ ਲਗਾਤਾਰ ਯਤਨ ਕੀਤੇ ਨੇ, ਚਾਹੇ ਉਹ ਸਭ ਤੋਂ ਵੱਡਾ ਮੁੱਦਾ ਜਦੋਂ ਪੈ ਗਿਆ ਫਿਰ ਮੁਸ਼ਕਲ ਦੂਰ ਹੋ ਜੂਗੀ। 30-35 ਕਰੋੜ ਦੇ ਤਕਰੀਬਨ ਨਵੇਂ ਟਰਾਂਸਫਾਰਮਰ, ਗ੍ਰਿਡ ਅਪਗ੍ਰੇਡ, ਨਵੀਆਂ ਤਾਰਾਂ ਪੈ ਰਹੀਆਂ ਨੇ। ਘੱਟੋ ਘੱਟ 40-50 ਕਰੋੜ ਦੇ ਖਰਚੇ ਨਾਲ ਪੂਰੇ ਏਰੀਏ ਦੀ ਜਿਹੜੀ ਖਰੜ ਦੀ ਹੈ, ਤਾਰਾਂ ਦੀ ਲਿਫਟਿੰਗ ਚੱਲਣੀ ਹੈ, ਉਹ ਵੀ।